ਆ ਰਹੇ ਹਾਂ ਜੀ।
ਆਪਾਂ ਹੁਣ ਪਹੁੰਚ ਗਏ।
ਗੱਡੀ ਚਲਾਉਂਦੇ ਆ। ਰਾਈਟਰ ਸਿੰਗਰ ਝਟਕਾ ਹਾਏ ਜ਼ੋਰ। ਹੈਲੋ, ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ। ਅੱਜ ਅਸੀਂ ਜਾ ਰਹੇ ਹਾਂ ਜਰਮਨ ਨੂੰ ਤੇ ਉੱਥੇ ਸਾਡੇ ਕੁਝ ਖਾਸ ਸਾਡੇ ਆਪਣੀ ਫੈਮਿਲੀ ਫਰੈਂਡਸ ਨੇ, ਉਹ ਰਹਿੰਦੇ ਆ। ਕਾਫੀ ਵਾਰ ਜਦੋਂ ਵੀ ਉਹਨਾਂ ਕੋਲ ਟਾਈਮ ਹੁੰਦਾ, ਸਾਨੂੰ ਮਿਲਣ ਆਉਂਦੇ ਆ, ਪਰ ਮੇਰੇ ਕੋਲ ਤਕਰੀਬਨ ਟਾਈਮ ਨਹੀਂ ਹੁੰਦਾ, ਮੈਂ ਕਦੀ ਉਹਨਾਂ ਨੂੰ ਮਿਲਣ ਨਹੀਂ ਜਾ ਸਕੀ। ਤੇ ਉਹ ਹਮੇਸ਼ਾ ਮੇਰੇ ਨਾਲ ਨਾਰਾਜ਼ ਰਹਿੰਦੇ ਕਿ ਤੂੰ ਕਹਿ ਦਿੰਦੀ ਆ ਪਰ ਤੂੰ ਆਉਂਦੀ ਨਹੀਂ। ਕੰਮ, ਜੌਬ, ਘਰ ਦੇ ਕੰਮ, ਹੋਰ ਸਾਰਾ ਕੁਝ ਕਰ ਕਰਾ ਕੇ ਕਦੀ ਕਦੀ ਇਦਾਂ ਹੁੰਦਾ ਕਿ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਤੁਸੀਂ ਜਾ ਪਾਓ। ਕਈ ਵਾਰੀ ਪਲਾਨ ਬਣਦਾ, ਕੋਈ ਹੋਰ ਵਿੱਚ ਆ ਜਾਂਦਾ ਕੁਛ ਨਾ ਕੁਛ।
ਅੱਜ ਮੈਂ ਫ੍ਰੀ ਸੀ ਤੇ ਮੈਂ ਸੋਚਿਆ ਚਲੋ ਮੰਮਾ ਆਪਾਂ ਚੱਲਦੇ ਆਂ, ਫ੍ਰੀ ਆ ਤਾਂ ਚੱਲਦੇ ਆ।
ਮੈਂ ਵੀ ਆਫ ਕੋਰਸ।
ਐਂਡ then ਮੰਮਾ ਨੇ ਕਿਹਾ ਠੀਕ ਆ।
ਹਾਂ,
ਤਿਆਰ ਤਿਉਰ ਹੋ ਕੇ ਆਪਾਂ ਹੁਣ ਨਿਕਲੇ ਆ ਫਰੈਸ਼ ਹੋ ਕੇ, ਐਂਡ ਉਹਨਾਂ ਨੂੰ ਹੁਣ ਸਰਪ੍ਰਾਈਜ਼ ਦਵਾਂਗੇ ਉੱਥੇ ਜਾ ਕੇ।
ਲੇਵਰਕੂਸਨ।
ਲੇਵਰਕੂਸਨ ਉਹਨਾਂ ਦਾ ਆਪਣਾ ਪਿੱਜ਼ਰੀਆ ਹੈ ਨਾ।
ਤੇ ਹਾਂ, ਪਰ ਮੈਨੂੰ ਇਹ ਹੈ ਕਿ ਕਿਤੇ ਇਹ ਨਾ ਹੋਏ ਅਸੀਂ ਜਾਈਏ ਸਰਪ੍ਰਾਈਜ਼ ਦੇਣ ਤੇ ਸਰਪ੍ਰਾਈਜ਼ ਸਾਨੂੰ ਮਿਲ ਜੇ, ਉਹ ਘਰ ਹੀ ਨਾ ਹੋਣ, ਆਈ ਮੀਨ ਉਹ ਹੋਣ ਹੀ ਨਾ ਉੱਥੇ, ਕਿਤੇ ਆਪ ਗਏ ਹੋਣ। ਤੇ 3 ਘੰਟੇ ਦੀ ਡਰਾਈਵ ਜਾਣ ਤੇ 3 ਦੀ ਆਉਣ, ਫਾਲਤੂ ਐਵੇਂ ਨਾ ਜਾਏ, ਨਾਜਾਇਜ਼ ਨਾ ਜਾਏ। ਚਲੋ ਨਾਜਾਇਜ਼ ਤਾਂ ਨਹੀਂ ਹੋਊਗੀ ਕਿਉਂਕਿ ਜਰਮਨ ਚੱਲੇ ਤਾਂ ਆਫ ਕੋਰਸ ਅਸੀਂ ਕੁਝ ਆਪ ਘੁੰਮ ਫਿਰ ਲਵਾਂਗੇ। ਫਿਰ ਵੀ ਹੁੰਦਾ ਕਿ ਜਿਸ ਮਕਸਦ ਨਾਲ ਚੱਲੇ, ਜੇ ਉਹ ਪੂਰਾ ਹੋ ਜਾਏ ਤਾਂ ਜ਼ਿਆਦਾ ਚੰਗੀ ਗੱਲ ਹੈ।
ਯਾ।
ਤੇ ਆ ਰਹੇ ਹਾਂ ਜੀ ਮਿਲਣ ਤੁਹਾਨੂੰ, ਤੁਹਾਡੀ ਨਾਰਾਜ਼ਗੀ ਦੂਰ ਕਰਨ। ਮਿਲਦੇ ਹਾਂ। ਤੋ ਆਹ ਦੇਖੋ, ਸਾਡੇ ਨਾ ਇਹ ਤਾਂ ਹਾਈਵੇ ਦੇ ਉੱਤੇ ਵੀ, ਹਾਈਵੇ ਤੇ ਨਹੀਂ, ਮੇਨ ਹਾਈਵੇ ਤੇ ਨਹੀਂ, ਸਿਟੀ ਦੇ ਵਿੱਚ ਨਾ ਜਦੋਂ ਕੋਈ ਸ਼ਿਪ ਲੰਘਣਾ ਹੁੰਦਾ ਆ ਤੇ ਪੁਲ ਏਦਾਂ ਪੂਰੀ ਸੜਕ ਹੀ ਤਾਂਹ ਨੂੰ ਉੱਠ ਜਾਂਦੀ ਹੈ। ਇਹਨੂੰ ਦੋ ਤੇ ਕਰ ਹੈ ਨਾ, ਲਾਈਕ ਪੂਰੀ ਸੜਕ, ਪੂਰੀ ਸੜਕ ਹਲੋ ਤਾਂਹ ਨੂੰ ਉੱਠ ਜਾਂਦੀ ਹੈ।
ਦੋ ਤੇ ਕੁਝ ਨਹੀਂ ਦਿਖਣਾ।
ਤੇ ਇਹ ਬੜਾ ਯੂਨੀਕ ਜਿਹਾ ਸਿਸਟਮ ਔਰ ਇਹ ਨਵੀਂ ਟੈਕਨੋਲੋਜੀ ਨਹੀਂ ਹੈ, ਮੈਂ ਕਿਹਾ 70 ਕੁ ਸਾਲ ਪੁਰਾਣੀ ਟੈਕਨੋਲੋਜੀ ਹੈ ਕਿ ਇਹ ਪੁਲ ਤਾਂਹ ਚੁੱਕ ਦਿੰਦੇ ਸੀਗੇ, ਕਿਉਂਕਿ ਨੀਦਰਲੈਂਡ ਇੱਕ ਨਹਿਰਾਂ ਦਾ ਦੇਸ਼ ਹੈ ਜਿੱਥੇ ਬਹੁਤ ਨਹਿਰਾਂ ਆ। ਸ਼੍ਰੀ ਤੁਸੀਂ ਕਿਸੇ ਵੀ ਸਿਟੀ ਦੇ ਵਿੱਚ ਤੁਰੇ ਜਾਓਗੇ, ਤੁਹਾਨੂੰ ਨਹਿਰਾਂ ਹੀ ਨਹਿਰਾਂ ਨਜ਼ਰ ਆਉਣਗੀਆਂ। ਕੈਨਲਸ ਕਹਿੰਦੇ ਇਹਨਾਂ ਨੂੰ, ਛੋਟੇ ਛੋਟੇ ਕੈਨਲਸ ਆ। ਤਾਂ ਦੇਖੋਗੇ ਉਹਨਾਂ ਦੇ ਉੱਤੇ ਪੁਲ ਆ, ਜੇ ਜ਼ਰੂਰਤ ਹੋਏ ਕਦੀ ਕੋਈ ਸ਼ਿਪ ਜਾਂ ਬੋਟ ਲੰਘਣਾ ਹੋਏ ਤਾਂ ਉਹ ਵੱਡਾ ਹੋਵੇ ਜਿਹੜਾ, ਨਾਰਮਲ ਤਾਂ ਲੰਘ ਹੀ ਜਾਂਦੇ ਆ ਛੋਟੇ ਮੋਟੇ, ਤਾਂ ਇਹ ਸਿਰਫ ਜਿਹੜੇ ਬਹੁਤ ਵੱਡੇ ਕੋਈ ਸ਼ਿਪ ਆ ਨਹੀਂ ਲੰਘ ਸਕਦੇ ਉਹਨਾਂ ਵਾਸਤੇ।
ਉਹ ਥੱਲੇ ਜਾ ਰਿਹਾ ਹੋਣਾ, ਦੇਖੋ।
ਨਜ਼ਰ ਆ ਰਿਹਾ?
ਯਾ।
ਹਾਂ, ਆ ਦੇਖੋ, ਪੂਰੀ ਸੜਕ ਹੀ ਤਾਂਹ ਚੁੱਕਤੀ ਸੀ ਇਹਨਾਂ ਨੇ।
ਆ ਸਾਰੇ ਨਵੇਂ ਘਰ ਬਣੇ ਆ ਇੱਥੇ।
ਜਿਹੜੇ ਸਾਡੇ ਡੱਚ ਲੋਕੀ ਵੀ ਆ ਨਾ, ਇਹ ਜਦੋਂ ਵਕੇਸ਼ਨ ਤੇ ਜਾਂਦੇ, ਆਪਣਾ ਸਾਈਕਲ ਐਂਡ ਐਵਰੀਥਿੰਗ ਬੰਨ ਬੁੰਨ ਕੇ ਨਾਲ ਲੈ ਕੇ ਜਾਂਦੇ ਹੁੰਦੇ ਆ। ਆ ਦੋ ਸਾਈਕਲ ਬੰਨੇ ਹੋਏ ਆ। ਆ ਦੇਖੋ, ਕਲਾਸਿਕ ਕੋਈ ਪੋਰਸ਼ ਜਾ ਰਹੀ। ਇੱਧਰ ਸ਼ੌਂਕ ਵੀ ਆ ਬਹੁਤ ਲੋਕਾਂ ਨੂੰ ਪੁਰਾਣੀਆਂ ਗੱਡੀਆਂ ਦਾ। ਆਹ ਦੇਖੋ, ਪੂਰਾ ਉਹ ਜਾ ਰਿਹਾ ਇੱਕ, ਦੋ ਵਿੰਟੇਜ ਪੋਰਸ਼ ਕਾਰਸ। ਇਹ ਸਨ 80 ਦੀਆਂ ਹੋਣੀਆਂ ਆ ਜਾਂ 70। ਤੇ ਆ ਹੋਰ ਇੱਕ ਆ ਰਹੀ ਆ, ਆ ਹੋਰ ਇੱਕ ਆ ਰਹੀ ਵਿੱਚ ਪਿੱਛੇ।
I think ਇਹ ਸਾਰੇ ਅੱਜ ਇਕੱਠੇ ਹੋ ਕਨਵੋਏ, ਇਹਨਾਂ ਦੇ ਗਰੁੱਪ ਹੁੰਦੇ ਤਕਰੀਬਨ ਨਾ, ਇਕੱਠੇ ਨਿਕਲੇ ਹੋਏ ਆ।
ਇਹ ਆ ਪਿੱਛੇ ਹੋਰ ਇੱਕ ਆ ਰਹੀ ਆ।
ਆ ਵਿੱਚ ਕੀ ਯੂਕੇ ਦੀ ਹੈ।
ਆਹ ਦੇਖੋ, ਜਿੱਦਾਂ ਇਹਦਾ ਜਿੱਦਾਂ ਹਰ ਇੱਕ ਜਨਰੇਸ਼ਨ ਦੀ ਗੱਡੀ ਲੈ ਕੇ ਜਾ ਰਹੇ ਆ। ਪੰਜ ਕੁ ਪੋਰਸ਼ੀਆਂ ਲੰਘੀਆਂ ਹੋਈਆਂ।
ਪੋਰਸ਼ੀਆਂ।
ਪੋਰਸ਼ੀਆਂ। ਤੇ I think ਆਹ ਹੀ ਸੀ, ਹੋਰ ਤਾਂ ਨਹੀਂ ਆ ਰਹੀ ਕੋਈ। ਆਹ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਸੀ। ਆਹ ਦੇਖੋ, ਪਿੱਛੇ ਸਾਈਕਲ ਬੰਨੇ ਆ ਉਹਨਾਂ ਨੇ।
ਸਾਈਕਲ ਉਹਨੇ, ਹਾਂ। ਤੇ ਆ ਕਿ ਯਾਰ ਇਹ ਪਤਾ ਇਹ ਈਅਰ 60 70 ਦੀ ਹੋ ਗਈ ਆ ਵਾਲੀ।
ਉਹ ਦੇਖੋ, ਕੈਂਪਰ ਜਾ ਰਿਹਾ, ਕਿਉਂਕਿ ਇਹਦਾ ਨੰਬਰ ਪਲੇਟ ਡਾਰਕ ਬਲੂ ਆ।
ਡਾਰਕ ਬਲੂ ਨਹੀਂ, ਬਲੈਕ ਆ, ਬਲੈਕ ਐਂਡ white, something like that.
dark blue ਹੁੰਦਾ ਮੰਮਾ। ਆਹ ਦੇਖ ਲਓ, ਕਿਸੇ ਨੇ ਬਿਲਕੁਲ ਇਹਨਾਂ ਨੇ ਜਨਰੇਸ਼ਨ ਤੋਂ ਜਨਰੇਸ਼ਨ ਹੋਇਆ ਬਣਿਆ ਯਾ।
ਤੇ ਇਹ ਕਿਸੇ ਨੂੰ ਪੱਕਾ ਖਾਨਦਾਨੀ, ਹਾਂ, ਖਾਨਦਾਨੀ ਮਿਲੀ ਹੋਣੀ ਇਹਨਾਂ ਨੂੰ। ਠੀਕ ਹੈ।
ਤੇ ਮੋਟਰ ਹੋਮਸ ਬਹੁਤ ਆ ਇੱਥੇ, ਮੋਟਰ ਹੋਮਸ ਏਦਾਂ ਕੈਰਾਵਾਨਸ। ਤੇ ਆਪਣਾ ਅੱਜ ਦਾ ਹੁਣੀ ਤੁਹਾਨੂੰ ਦਿਖਾਇਆ ਸੀਗਾ, ਪਿੱਛੇ ਸਾਈਕਲ ਬੰਨਿਆ।
ਡੱਚ ਲੋਕ ਵੀ ਘੁੰਮਣ ਫਿਰਨ ਦੇ ਸ਼ੌਕੀਨ ਲੋਕ ਆ।
ਤੇ ਯਾ ਇਹ ਕਹਿੰਦੇ ਕੰਮ ਘੱਟ ਕਰੋ, ਇੰਜੋਏ ਕਰੋ ਜ਼ਿਆਦਾ।
ਕੰਮ ਇਹਨਾਂ ਨੇ ਇੰਨਾ ਕਰਨਾ ਨਹੀਂ, ਕੰਮ ਇਹ ਘੱਟੋ ਘੱਟ ਕਰਦੇ ਆ ਬਸ ਉਹ।
ਜਿੱਦਾਂ ਕੰਪੈਰੀਜ਼ਨ ਉਹ ਦਿਖਾਉਂਦੇ ਸੀਗੇ ਕਿ ਆਹ ਤਾਰਾਂ ਬੰਨੀਆਂ ਨਾ, ਆਹ ਤਾਰਾਂ ਜਿਹੜੀਆਂ ਬੰਨੀਆਂ, ਇਹ ਹੈਗੇ ਆ ਜਿੱਦਾਂ ਕਿ ਉਹਨਾਂ ਲਈ ਜਿਹੜੇ ਹੁੰਦੇ ਨਹੀਂ ਛੋਟੇ ਜਿਹੇ, ਕੀ ਕਹਿੰਦੇ ਉਹਨੂੰ ਇੰਗਲਿਸ਼ ਦੇ ਵਿੱਚ, ਏਕੋਰਨ ਨੂੰ ਕੀ ਕਹਿੰਦੇ ਆ?
ਇੱਕ ਹੋਰ ਨੂੰ ਕੀ ਕਹਿੰਦੇ, ਗਲੈਰ ਗਿਆ।
ਗਲੈਰੀਆਂ।
ਹਾਂ, ਕਾਟੋ ਕਾਟੋ ਕਾਟੋ, ਇਹ ਕਾਟੋ ਦੇ ਕ੍ਰਾਸ ਕਰਨ ਨੂੰ ਥੋੜੀ ਆ।
ਤੇ ਉਹਨਾਂ ਨੂੰ ਕ੍ਰਾਸ ਕਰਨ ਨੂੰ ਜਾਂ ਉਹ ਹਾਂਜੀ, ਧਾਗੇ ਜਿਹੇ ਜਿਹੜੇ ਉਹਨਾਂ ਨੇ ਬੰਨੇ ਸੀ।
ਅੱਛਾ।
ਯਾ ਬਾਰਡਰ ਆ ਗਿਆ, ਆਪਾਂ ਹੁਣ ਜਰਮਨੀ ਦੇ ਵਿੱਚ ਵੜਨ ਲੱਗੇ।
ਅਸੀਂ ਨਹੀਂ,
ਜਾਂਦੇ ਜਾਂਦੇ ਮੈਂ ਸੋਚਿਆ ਕਿ ਸੋਹਣਾ ਜਿਹਾ ਏਰੀਆ ਆ, ਮੈਂ ਥੋੜਾ ਜਿਹਾ ਕਲਿੱਪ ਥੋੜਾ ਜਿਹਾ ਵਿੱਚ ਪਾ ਦਈਏ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾ ਦਈਏ ਕਿ ਨੇਚਰ ਕਿੰਨੀ ਸੋਹਣੀ ਹੈ ਇੱਥੇ।
ਥੋੜੇ ਥੋੜੇ ਸ਼ਾਰਟਸ ਤੁਹਾਨੂੰ ਦਿਖਾ ਦਈਏ।
ਤੇ ਦੇਖੋ ਤੁਸੀਂ, ਸੋਹਣਾ ਹੈ ਬਹੁਤ। ਉਹ ਆ, ਕੀ ਕਹਿੰਦੇ ਉਹਨੂੰ, ਕਾਮ।
ਤੇਰੀਆਂ ਮੌਜਾਂ, ਤੂੰ ਨਾ ਸਾਈਡ ਤੇ ਬਹਿ ਕੇ ਗੱਡੀ 'ਚ ਬਸ ਫੋਨ ਫੜ ਲਿਆ ਕਰ, ਗੱਡੀ ਚਲਾਉਣ ਨੂੰ ਮੈਂ।
ऐसे ऐसे बात नहीं है।
ऐसा बात कैसा नहीं है, ऐसा तो बात हैगा, ऐसा बात तो हैगा।
ਨਹੀਂ ਹੈ। ਤੇ ਇੱਥੇ ਆ ਮੈਨੂੰ ਨੇਚਰ ਬਹੁਤ ਸੋਹਣੀ ਲੱਗਦੀ ਹੈ ਐਂਡ it's really ਜਿੱਦਾਂ ਮਤਲਬ ਕਿ ਤੁਹਾਨੂੰ ਕਾਮਨੈਸ ਜੀ ਬ੍ਰਿੰਗ ਕਰਦੀ ਹੈ, ਹਨਾ?
ਵਧੀਆ ਲੱਗ ਰਿਹਾ, ਸੋਹਣਾ ਸੋਹਣਾ ਲੱਗ
ਵਧੀਆ ਲੱਗ ਰਿਹਾ। ਮਕਸਦ ਤਾਂ ਆਹੀ ਹੈ ਵੀਡੀਓ ਬਣਾਉਣ ਦਾ ਕਿ ਮਤਲਬ ਕਿ ਆਪਾਂ ਤੁਹਾਨੂੰ ਹਾਲੈਂਡ ਦਿਖਾ ਪਾਈਏ, ਕਿਉਂਕਿ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਇੰਡੀਆ ਦੇ ਵਿੱਚ ਕਿ ਹਾਲੈਂਡ ਕੀ ਚੀਜ਼ ਆ।
ਕੀ ਕਰ।
ਸਾਰੇ ਲੋਕੀ ਸੋਚਦੇ ਕਿ ਪੋਲੈਂਡ ਆ ਕੁਝ। ਆਪਾਂ ਨੈਦਰਲੈਂਡਸ ਵੀ ਕਹੀਦਾ ਤੇ ਉਹਨਾਂ ਨੂੰ ਸਮਝ ਨਹੀਂ ਆਉਂਦਾ, ਤੇ ਫਿਰ ਆਪਾਂ ਨੂੰ ਜਰਮਨ ਕਹਿਣਾ ਪੈਂਦਾ। ਤੇ ਫਿਰ ਮੈਂ ਸੋਚਿਆ ਕਿ ਅੱਕ ਕੇ ਮੈਂ ਸੋਚਿਆ ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਦਿਖਾ ਹੀ ਦੇਵਾਂ ਕੀ ਚੀਜ਼ ਹੈ ਇੱਥੇ। ਤੇ ਕੀ ਕਹਿਣਾ ਚਾਹੋਗੇ ਤੁਸੀਂ, ਐਡ ਕਰਨਾ ਕੁਝ?
ਹਾਂ, ਅਸੀਂ ਕੈਨੇਡਾ ਰਹਿ ਕੇ ਆਏ ਹਾਂ 2-2.5 ਸਾਲ, 2.5 ਸਾਲ ਕੈਨੇਡਾ ਰਹੇ ਸੀਗੇ।
2.5 ਸਾਲ।
ਬਟ ਕੈਨੇਡਾ, ਮੈਂ ਬਾਹਲੇ ਲੋਕਾਂ ਨੂੰ ਸਿਰਫ ਕੈਨੇਡਾ, ਅਮਰੀਕਾ, ਇੰਗਲੈਂਡ ਦਾ ਪਤਾ, ਦੂਜੇ ਕੰਟਰੀਆਂ ਦਾ ਨਹੀਂ। ਮੈਂ ਨਹੀਂ ਕਹਿੰਦੀ ਕਿ ਕੈਨੇਡਾ ਕੋਈ ਮਾੜਾ ਮੁਲਕ ਆ, but life is much easier ਇੱਥੇ ਸਾਡੇ ਨੀਦਰਲੈਂਡ ਦੇ ਵਿੱਚ। ਠੀਕ ਹੈ, ਪਰ ਇੱਕ ਮਕਸਦ ਇਹ ਹੈ ਵੀ ਲੋਕਾਂ ਨੂੰ ਪਤਾ ਲੱਗ ਸਕੇ ਕਿ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਇਲਾਵਾ ਵੀ ਬਹੁਤ ਕੰਟਰੀਜ਼ ਹੈਗੇ ਆ ਜਿਹੜੇ ਬਹੁਤ ਵਧੀਆ ਆ। ਸੋ ਇਹ ਮੇਨ ਆ, ਇਸ ਲਈ ਜਿੱਦਾਂ ਜਿੱਦਾਂ ਤੁਸੀਂ ਸਾਡੀਆਂ ਵੀਡੀਓਜ਼ ਦੇਖਦੇ ਜਾਓਗੇ, ਤੁਹਾਨੂੰ ਜ਼ਿਆਦਾ ਪਤਾ ਲੱਗਦਾ ਰਹੂਗਾ ਕਿ ਨੀਦਰਲੈਂਡ ਨੂੰ ਹਾਲੈਂਡ ਵੀ ਕਹਿੰਦੇ ਆ। ਵੈਸੇ ਹਾਲੈਂਡ ਇਹਦਾ ਆਫੀਸ਼ੀਅਲ ਨਾਮ ਨਹੀਂ ਹੈਗਾ, ਆਫੀਸ਼ੀਅਲ ਨਾਮ ਨੀਦਰਲੈਂਡ ਹੀ ਆ।
ਤੇ ਛੱਡੋ, ਤੁਸੀਂ ਇੰਨਾ ਜ਼ਿਆਦਾ ਨਾ ਦੱਸੀ ਜਾਓ, ਤੁਸੀਂ ਉਹਨਾਂ ਨੂੰ ਬੋਰ ਨਾ ਕਰੋ ਲੋਕਾਂ ਨੂੰ। ਤੇ ਲੋਕਾਂ ਨੂੰ ਮਤਲਬ ਕਿ ਲੋਕੀ ਆਹੀ ਸੋਚਦੇ ਕਿ ਉਹ ਤੋਂ ਬਾਹਰ ਕੁਝ ਹੈ ਨਹੀਂ, ਜੋ ਮੰਮਾ ਕਹਿੰਦੇ ਸੀ।
ਨਹੀਂ,
ਤੇ ਆਪਾਂ ਹੁਣ ਤੁਹਾਨੂੰ ਜਰਮਨੀ ਵੀ ਦਿਖਾਉਂਦੇ ਆ ਅੱਜ ਪਹੁੰਚ ਕੇ। ਤੇ ਲੋਕਾਂ ਦੇ ਦਿਮਾਗ ਵਿੱਚ ਆਹੀ ਆ, ਉਹ ਜਿਹੜਾ ਬੱਬੂ ਮਾਨ ਦਾ ਗਾਣਾ ਨਹੀਂ, ਕੈਨੇਡਾ ਕੈਨੇਡਾ ਮੈਂ ਜਾਣਾ, ਉਡਾ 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 ਉਡਾ। ਤੇ ਆਪਾਂ ਹੁਣ ਤੁਹਾਨੂੰ ਉਹ ਤੋਂ ਬਾਹਰ ਵੀ ਥੋੜਾ ਜਿਹਾ ਦਿਖਾਉਂਦੇ।
ਹੁਣ ਗਾਣਾ ਬਣਾਓਗੇ ਨੀਦਰਲੈਂਡ ਜਾਣਾ।
ਯੈਸ, ਜਰਮਨੀ ਪਹੁੰਚ ਗਏ ਆ। ਬੋਰਡਸ ਆਉਣ ਲੱਗੇ ਪਹਿਲਾਂ, ਪਹਿਲੀ ਜਿਹੜੇ ਜਰਮਨ ਵਾਲੇ ਦਿਖਾਈਏ ਤੁਹਾਨੂੰ। ਆ ਦੇਖੋ ਯਾ, ਚਲੋ ਐਨੀਵੇਜ਼ ਆ ਦਿਖਾਉਣਾ ਚਾਹੁੰਦੇ ਸੀ। ਆਪਾਂ ਹੁਣ ਜਰਮਨ ਚ ਵੜ ਗਏ ਆਫੀਸ਼ੀਅਲੀ। ਆਪਾਂ ਹੁਣ ਪਹੁੰਚ ਗਏ ਉਹਨਾਂ ਦੇ ਘਰੇ ਤੇ ਉੱਥੇ ਆਂਟੀ ਜੀ ਨੂੰ ਨਹੀਂ ਪਤਾ ਕਿ ਆਪਾਂ ਆਏ ਆ। ਤੇ ਮੰਮਾ ਹੁਣ ਚੱਲੇ ਦਰਵਾਜ਼ੇ ਕੋ। ਮੰਮਾ ਨੂੰ ਫੁੱਲ ਐਕਸਾਈਟਮੈਂਟ ਹੋਈ ਪਈ ਹਨ ਤੇ ਦੇਖਦੇ ਆ।
ਓ ਮਾਈ ਗॉड,
ਤੇਰੇ ਦਰ ਤੇ ਆਇਆ
ਐਡਰੈਸ ਕਿੱਥੋਂ ਲੱਭਿਆ?
ਮੈਂ।
ਚਲੋ ਹੋ ਗਿਆ ਮਿਲਨ।
ਮੈਂ ਬਿੱਟੂ ਨੂੰ ਕਹਿੰਦੀ ਸੀ, ਮੈਂ ਜੇ ਹੁਣ ਗੱਲ ਕੀਤੀ ਦੇਖਿਓ ਮੈਂ।
ਮੈਂ ਤਾਂ ਦੱਸਿਆ ਆਉਂਗੀ ਰੈਸਟੋਰੈਂਟ। ਭਾਜੀ, ਦੱਸਣਾ ਨਹੀਂ ਘਰੇ, ਇਹ ਜਾ ਕੇ ਸਰਪ੍ਰਾਈਜ਼ ਦੇਣਾ।
ਹਾਂ, ਸ਼ੁਕਰ ਹੈ, ਸ਼ੁਕਰ ਹੈ, ਪਤਾ ਨਹੀਂ ਕਿੱਥੋਂ ਕਰਮਾਂ ਵਾਲਾ ਦਿਨ ਚੜਿਆ ਅੱਜ।
ਸੱਚੀ ਲਵ you so ਮੱਚ.
ਹੋਰ।
ਮੈਂ ਇੰਨਾ ਮਿਸ ਕਰ ਰਹੀ ਸੀ, ਮੈਨੂੰ ਪਤਾ ਸੀ, ਮੇਰਾ ਦਿਲ ਕਹਿੰਦਾ ਸੀ ਤੁਸੀਂ ਗੁੱਸੇ ਆ। ਝਟਕਾ ਹਾਏ ਜ਼ੋਰੋਂ ਸੇ ਲਗਾ, ਹਾਏ ਲਗਾ। ਕਿੱਦਾਂ, ਕੀ ਹਾਲ ਚਾਲ ਹੈ?
ਹਾਂ, ਠੀਕ ਬਸ। ਮੈਂ ਨਾ ਘਰੋਂ ਨਿਕਲਿਆ ਹਾਂ।
ਚਲੋ ਸਰਪ੍ਰਾਈਜ਼ ਹੋ ਗਿਆ।
ਮੈਂ ਘਰੋਂ ਨਿਕਲਿਆ, ਮੈਂ ਤੁਹਾਨੂੰ ਚੇਤੇ ਕਰ ਲਿਆ।
ਮੈਂ ਕਿਹਾ ਕਾਨੀ ਬੋਲਦੇ।
ਨਹੀਂ ਨਹੀਂ ਨਹੀਂ, ਸਹੀ, ਮੈਂ ਆਪ ਹੀ ਕੰਮ ਬਣਿਆ ਹਾਂ। ਮੈਂ ਘਰੋਂ ਨਿਕਲਿਆ ਤੇ ਘਰੋਂ ਨਿਕਲਿਆ ਤੇ ਮੈਂ ਫਿਰ ਉਹਨਾਂ ਚੇਤੇ ਕਰ ਲਿਆ।
ਹਾਂ ਹਾਂ,
ਕਹਿੰਦਾ ਮੈਂ ਤੁਰ ਕੇ ਜਦੋਂ ਘਰੋਂ ਨਿਕਲਿਆ ਨਾ, ਤੇ ਮੈਂ ਕਿਹਾ ਇਹਨੂੰ ਮੈਂ ਫੋਨ ਨਹੀਂ ਕਰਨਾ। ਹੋ ਗੁਰੂ ਜੀ, ਇੱਦਾਂ ਮੈਂ ਕਿਹਾ, ਮੈਂ ਇੱਦਾਂ ਕਿਹਾ, ਮੈਂ ਕਿਹਾ ਮੈਨੂੰ ਫੋਨ ਹੀ ਨਹੀਂ ਕਰਨਾ।
ਕਰਨਾ ਹੀ ਨਹੀਂ।
ਨਹੀਂ, ਮੈਂ ਹੁਣ ਨਹੀਂ ਫੋਨ ਕਰਨਾ।
ਅੱਛਾ,
ਰਾਜ ਵੀ ਇਹੋ ਕਹਿੰਦੀ ਆਂਦੀ ਉਹ ਝੂਠੀ ਉਹ
ਆ ਲੋ।
ਤੁਹਾਨੂੰ ਤਾਂ ਸਰਪ੍ਰਾਈਜ਼ ਨਹੀਂ, ਤੁਹਾਨੂੰ ਦੱਸਦਾ। ਘਰੇ ਗਏ ਤੇ ਰਾਜ ਤਾਂ ਬਿਲਕੁਲ ਹੀ, ਇਹ ਤਾਂ ਬਿਲਕੁਲ ਹੀ ਹੈਰਾਨ ਰਹਿ ਗਈ। ਮੇਰਾ ਬੇਟਾ ਮੈਨੂੰ ਰਾਹ 'ਚ ਕਹਿੰਦਾ, ਮੰਮੀ ਆਪਾਂ ਸਰਪ੍ਰਾਈਜ਼ ਦੇਣ ਚੱਲੇ, ਜੇ ਮੋਰਿਓ ਮਿਲ ਗਿਆ ਅਗਲੇ ਘਰੇ।
ਮੈਂ ਉਹੀ ਭਾਈ ਨੂੰ ਕਹਿ ਰਹੀ ਅੰਦਰ ਮੈਂ ਦਰਵਾਜ਼ਾ ਖੋਲਿਆ, ਮੈਂ ਹੈਰਾਨ, ਮੈਂ ਕਿਹਾ ਇਹ ਕਿੱਦਾਂ?
ਮੈਂ ਕਿਹਾ ਫੇਰ ਸਾਡੀ ਕਿਸਮਤ। ਹੋਰ ਕਿੱਦਾਂ? ਵਧੀਆ, ਬਹੁਤ ਵਧੀਆ।
ਵਧੀਆ, ਤੁਸੀਂ ਸੁਣਾਓ ਕਿੱਦਾਂ ਜੀ?
ਤੁਹਾਨੂੰ ਮਿਲ ਲਿਆ, ਹੋਰ ਵਧੀਆ ਹੋ ਗਏ, ਕਿਉਂਕਿ ਤੁਹਾਡਾ ਮੈਨੂੰ ਪਤਾ ਨਹੀਂ ਸੀ ਤੁਸੀਂ ਇੱਥੇ ਹੋਵੋਗੇ, ਮੈਨੂੰ ਦੱਸਿਆ ਨਹੀਂ।
ਚਲੋ, ਨਹੀਂ ਅਸੀਂ ਤੁਹਾਨੂੰ ਮਿਲ ਨਹੀਂ, ਮੈਂ ਇੱਥੇ ਹੁੰਦੀ ਕੰਮ ਤੇ ਵੀ ਇੱਥੇ ਰਹਿੰਦੇ ਵੀ ਇੱਥੇ ਹੀ ਆ।
ਉੱਪਰ ਅੱਛਾ, ਚਲੋ ਚਲੋ, ਬਹੁਤ ਵਧੀਆ ਹੋਇਆ।
ਨਹੀਂ ਨਹੀਂ, ਥੋੜਾ ਹਟਵਾਂ ਆ। ਹਾਂਜੀ ਹਾਂਜੀ, 5 ਕੁ ਮਿੰਟ, 10 ਕੁ ਮਿੰਟ ਲੱਗਦੇ ਆ।
ਆ ਲੋ ਜੀ, ਸਾਡੇ ਛੋਟੇ ਕਾਕਾ ਜੀ ਆ ਗਏ ਆ ਡਿਲੀਵਰੀ ਕਰਕੇ, ਤੇ
ਚੀਨ ਟਪਾਕ ਡਮ ਡਮ।
ਇਹ ਹਾਰਡ ਵਰਕਿੰਗ ਬੰਦਾ ਆ ਵੀ। ਦੇਖੋ ਤੇ ਦੇਖੋ ਵੀ ਜਰਮਨ ਚ ਕੋਈ ਵਧੀਆ ਕੁੜੀ ਹੋਵੇ ਤਾਂ ਸਾਡੇ ਮੁੰਡੇ ਲਈ ਖਿਆਲ ਰੱਖਿਓ। ਆ ਜੀ ਸਾਨੂੰ ਆਰਡਰ ਮਿਲ ਗਿਆ ਸਾਡਾ ਖਾਣਾ ਕੱਲ ਦਾ ਵੀ, ਸ਼ਾਮ ਦਾ ਵੀ, ਤੇ ਅਸੀਂ ਚੱਲੇ ਆ ਘਰ ਨੂੰ। ਇਹ ਕਹਿੰਦੇ ਵੀ ਜਾਓ ਹੁਣ ਤੁਸੀਂ, ਅਸੀਂ ਬਹੁਤ ਬਿਜ਼ੀ ਆ, ਸਾਨੂੰ ਤੰਗ ਨਾ ਕਰੋ, ਤੇ ਅਸੀਂ ਚੱਲੇ ਆ।
ਲਓ ਜੀ।
ਠੀਕ ਆ, ਹੁਣ ਆਪਾਂ ਇੱਕ ਵਾਰ ਸਾਰਿਆਂ ਨੂੰ ਮਿਲ ਰਹੀ ਹੈ। ਮਨਵੀਰ, ਮਨਵੀਰ, ਨਾ ਨਾ, ਮਨਵੀਰ, ਕਰਨ, ਕਰਨ, ਓਕੇ ਰਾਜੇ, ਮਿਲ ਲੂ, ਅਸੀਂ ਚੱਲੇ ਆ।
ਮੈਂ ਸੋਚਿਆ ਸ਼ਾਰਟ ਤੇ ਲੈ। ਹਾਂ ਹਾਂ, ਕਰਨ ਕਰਨ। ਹਾਂਜੀ ਹਾਂਜੀ। ਚੱਲੇ।
ਹਾਂ, ਸੋ ਓਕੇ, ਸਤਿ ਸ਼੍ਰੀ ਅਕਾਲ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ। ਚਲੋ, ਸਤਿ ਸ਼੍ਰੀ ਅਕਾਲ।
ਹੁਣ ਜਦ ਆਏਗਾ ਨਾ, ਹੁਣ ਆਉਣਾ ਪੱਕਾ, ਹੁਣ ਤੂੰ ਜਾਣਦਾ, ਜੇ ਬਿਨਾਂ ਦੱਸੇ ਆਇਆ ਫਿਰ ਦੇਖੀ, ਫਿਰ ਮੈਂ ਵੀ ਬਹੁਤ ਗੁੱਸੇ ਹੋਣਾ, ਜਿੱਦਾਂ ਤੇਰੇ ਮੰਮੀ ਡੈਡੀ ਗੁੱਸੇ ਹੁੰਦੇ ਨਾ, ਇਦੋਂ ਜ਼ਿਆਦਾ ਗੁੱਸੇ ਹੋਣਾ ਮੈਂ।
ਹਾਂ, ਠੀਕ ਹੈ, ਠੀਕ ਹੈ। ਹਾਂ ਹਾਂ ਹਾਂ।
ਪੀਣਾ ਨਹੀਂ ਕੁਛ?
ਆਏ, ਤੇਰੇ ਦਰਸ਼ਨ ਹੀ ਦੁੱਧ ਵਰਗੇ, ਕਦ ਸਾਨੂੰ ਚਾਹ ਪੁੱਛਦੇ।
ਕਿੱਥੇ ਚਾਹ ਪੁੱਛਦੇ ਆ ਤੁਹਾਨੂੰ?
ਤਾਂ ਹੀ ਨਹੀਂ ਚਾਹ ਪੀਣੀ।
ਬਸ
ਠੀਕ ਕਿੱਥੇ ਜਾ ਰਹੇ ਹੋ?
ਓਕੇ ਓਕੇ ਓਕੇ, ਮਿਲਦੇ ਆਇਓ ਤੁਸੀਂ ਵੀ ਜ਼ਰੂਰ।
ਚੱਲ ਮੈਂ ਤੁਹਾਨੂੰ ਸਾਰਿਆਂ ਨੂੰ ਥੋੜਾ ਜਿਹਾ ਹਲੇ ਦਿਖਾਉਣਾ ਜਰਮਨੀ। ਐਂਡ ਆ ਹੈਗਾ ਆ, ਉਹ ਗੋਰੇ ਜਾਂਦੇ ਆ, ਆ ਦੋ ਚਾਰ ਬੱਚੇ ਆ ਸਕੂਟਰਾਂ ਤੇ। ਐਂਡ ਸੋਹਣੇ ਆ ਘਰ, ਬਹੁਤ ਖੁੱਲੇ ਖੁੱਲੇ ਆ। ਐਂਡ ਯਾ ਦੇਖਣ ਵਾਲਾ, it's really beautiful, ਵਧੀਆ। ਆ ਦੇਖੋ, ਆ ਹੈਗਾ ਆ ਇਹਨਾਂ ਦਾ ਰੈਸਟੋਰੈਂਟ ਮਿਲਾਨੋ। ਸੋ ਜੇ ਕਦੀ ਇੱਥੇ ਆਏ ਤੁਸੀਂ ਤਾਂ ਇੱਥੇ ਇਹਨਾਂ ਦਾ ਖਾਣਾ ਜ਼ਰੂਰ ਖਾ ਕੇ ਜਾਣਾ, ਬੜਾ ਹੀ ਸਵਾਦ ਹੈ।
ਹੁਣ ਜਰਮਨ ਜਿੱਥੇ ਆਈ ਸੀ ਜਿਨ੍ਹਾਂ ਨੂੰ ਮਿਲਣ ਵਾਸਤੇ, ਉੱਥੋਂ ਆਪਾਂ ਤੁਰ ਪਏ ਹਾਂ ਘਰ ਨੂੰ। ਇੱਥੋਂ ਫਿਰ 3 ਘੰਟੇ ਲੱਗਣੇ, 3, 3.5 ਘੰਟੇ। ਬਹੁਤ ਵਧੀਆ ਲੱਗਾ, ਬਹੁਤ ਮਜ਼ਾ ਆਇਆ। ਉਹਨਾਂ ਲਈ ਵੀ ਇੱਕ ਸਰਪ੍ਰਾਈਜ਼ ਸੀ ਔਰ ਬਹੁਤ ਬਹੁਤ ਹੀ ਵਧੀਆ ਲੱਗਾ। ਕਈ ਲੋਕ ਤੁਹਾਡੀ ਜ਼ਿੰਦਗੀ 'ਚ ਇਦਾਂ ਦੇ ਹੁੰਦੇ ਆ ਜਿਨ੍ਹਾਂ ਨਾਲ ਤੁਹਾਡੇ ਖੂਨ ਦੇ ਰਿਸ਼ਤੇ ਨਹੀਂ ਹੁੰਦੇ, ਬਟ ਉਹਨਾਂ ਨਾਲ ਪਿਆਰ ਬਹੁਤ ਹੁੰਦਾ। ਸੋ ਉਹੀ ਇਹਨਾਂ ਦੇ ਨਾਲ ਵੀ ਆ, ਪਿਆਰ ਬਹੁਤ ਆ ਔਰ ਸਿਰਫ ਸਾਡੇ ਵੱਲੋਂ ਨਹੀਂ, ਉਹਨਾਂ ਵੱਲੋਂ ਵੀ ਉਹ ਸਾਨੂੰ ਪਿਆਰ ਬਹੁਤ ਮਿਲਦਾ ਆ।
ਯਾ
ਤੇ ਵਧੀਆ ਲੱਗਾ, ਪਰਿਵਾਰ 'ਚ ਬੈਠੇ ਮਿਲੇ। ਥੋੜੇ ਜਿਹੇ ਨਾਰਾਜ਼ ਹੋ ਗਏ ਕਿ ਅਸੀਂ ਅੱਜ ਵਾਪਸ ਚੱਲੇ ਆ, ਪਰ ਮਜਬੂਰੀ ਦੱਸੀ ਤਾਂ ਸਮਝ ਗਏ।
ਇਹ ਵਾਅਦੇ ਨਾਲ ਆਉਣ ਦਿੱਤਾ ਕਿ ਅਗਲੀ ਵਾਰ ਮੈਂ ਆਉਂਗੀ ਤਾਂ ਘੱਟੋ ਘੱਟ 2 ਜਾਂ 3 ਦਿਨ ਰਹਿ ਕੇ ਜਾਊਂਗੀ, ਤਾਂ ਇਸ ਵਾਅਦੇ ਦੇ ਨਾਲ ਉਹਨਾਂ ਨੇ ਸਾਨੂੰ ਜਾਣ ਦਿੱਤਾ।
ਜਾਣ ਦਿੱਤਾ।
ਤੇ ਹੁਣ ਰਾਹ ਦੇ ਵਿੱਚ ਆ, ਕਿਤੇ ਰੁਕੇ ਤਾਂ ਜ਼ਰੂਰ ਅੱਗੇ ਹਨਾ ਵਲੌਗ ਬਣਾਵਾਂਗੇ।
ਦਿਖਾਵਾਂਗੇ। ਤੇ ਬਹੁਤ ਸੋਹਣਾ ਲੱਗਾ ਇੱਥੇ, ਵਧੀਆ ਲੱਗਾ। ਤੇ ਬਸ ਇੱਕ ਚੀਜ਼ ਮੈਨੂੰ ਥੋੜੀ ਜੀ ਮੈਂ ਗੁੱਸੇ ਹੋਇਆ ਕਿ ਅੰਕਲ ਜੀ ਨੇ ਗਾ ਕੇ ਨਹੀਂ ਦਿਖਾਇਆ।
ਗਾ ਕੇ ਨਹੀਂ ਸੁਣਾਇਆ।
ਤੇ ਮੈਂ ਕਿਉਂਕਿ ਅੰਕਲ ਜੀ ਬਹੁਤ ਸੋਹਣਾ ਗਾਉਂਦੇ ਆ ਤੇ ਜਿੱਦਾਂ ਮੰਮਾ ਨੇ ਦੱਸਿਆ ਸੀ, ਰਾਈਟਰ ਵੀ ਹੈ ਤੇ ਬਹੁਤ ਸਿੰਗਰਸ ਲਈ ਉਹਨਾਂ ਨੇ ਮਤਲਬ ਕਿ ਰਾਈਟ ਵੀ ਕੀਤਾ ਜਾਂ ਐਂਡ ਯਾ।
ਰਾਈਟਰ ਵੀ ਆ, ਗਾਣੇ ਲਿਖੇ, ਗਾਣੇ ਲਿਖੇ।
ਤੇ ਬਾਕੀ ਆਈ ਲਵ ਅੰਕਲ ਜੀ, ਆਂਟੀ ਜੀ ਆਲਵੇਸ ਬਹੁਤ ਵਧੀਆ, ਮਤਲਬ ਕਿ
ਤੁਸੀਂ ਜੇ ਸੁਣਦੇ ਹੋ ਵੀਡੀਓ ਦੋਨੋਂ ਜਣੇ ਤੇ Raj Bittu, thank you very much, ਬਹੁਤ ਵਧੀਆ ਲੱਗਾ।
thank you ਸਾਰਿਆਂ ਲਈ, ਸਾਰੀ ਚੀਜ਼ਾਂ ਲਈ ਅੱਜ। ਯਾ,
ਆਉਣ ਨੂੰ ਦਿਲ ਨਹੀਂ ਕਰਦਾ ਸੀ, ਪਰ ਮੇਰੀ ਵੀ ਮਜਬੂਰੀ ਸੀ ਐਂਡ thank you ਕਿ ਤੁਸੀਂ ਮੇਰੀ ਮਜਬੂਰੀ ਸਮਝੀ।
ਯੈਸ, ਚਲ ਠੀਕ। ਤੇ ਆਪਾਂ ਹੁਣ ਆਹ ਜਰਮਨ ਦੀਆਂ ਰੋਡਾਂ
ਰੋਡਾਂ ਤੇ
ਤੇ ਜਾ ਰਹੇ ਹਨ। ਹੁਣ ਹੌਲੀ ਹੌਲੀ ਹਾਲੈਂਡ ਦੀਆਂ ਗੱਡੀਆਂ ਵੀ ਦਿਖਣ ਲੱਗ ਪਈਆਂ ਵਿੱਚ ਵਿੱਚ।
ਇਹ ਆ
ਐਂਡ ਮੰਮਾ ਨੂੰ ਡਰ ਲੱਗਦਾ, ਮੰਮਾ ਨੂੰ ਡਰ ਲੱਗਦਾ ਕਿ ਮਤਲਬ ਕਿ ਆਪਾਂ ਟਾਈਮ ਤੇ ਹਾਲੈਂਡ ਦੇ ਬਾਰਡਰ ਤੇ ਪਹੁੰਚ ਜਾਈਏ, ਕਿਉਂਕਿ ਇੱਥੇ ਜਰਮਨ ਵਾਲੇ ਸਾਈਡ ਤੇ ਮਤਲਬ ਬਹੁਤ ਘੱਟ ਹੁੰਦੇ ਆ, ਕੀ ਕਹਿੰਦੇ ਆ।
ਹਾਲੈਂਡ ਦੇ ਲੋਕ ਜਿਹੜੇ ਆਏ ਹੋਏ ਆ 2 ਦਿਨ ਤੋਂ ਤਾਂ ਜਰਮਨ ਦੇ ਜਿਹੜੇ ਰੋਡਸ ਆ ਉਹ ਬਹੁਤ ਵਧੀਆ ਆ, ਮੈਂ ਨਹੀਂ ਕਹਿੰਦੀ, ਪਰ ਇੱਥੇ ਬਹੁਤ ਜ਼ਿਆਦਾ ਹਨੇਰਾ, ਡਾਰਕ ਹੋ ਜਾਂਦਾ। ਅਸਲ 'ਚ ਅਸੀਂ ਯੂਜ਼ ਟੂ ਹੋ ਚੁੱਕੇ ਹਾਂ ਹਾਲੈਂਡ ਦੇ ਜਿਹੜੀਆਂ ਸੜਕਾਂ ਆ ਉਹਨਾਂ ਤੇ ਲੱਗੀਆਂ ਲਾਈਟਾਂ ਹਾਈਵੇਜ਼ ਦੇ ਉੱਤੇ।
ਯਾ ਯਾ ਯਾ,
ਆਲਮੋਸਟ 80% 90% ਹਾਲੈਂਡ ਜਿਹੜਾ ਆ ਉਹਨਾਂ ਦੇ ਹਾਈਵੇਜ਼ ਤੇ ਲਾਈਟਾਂ ਲੱਗੀਆਂ, ਇਸ ਲਈ ਉਹ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਰਾਤ ਨੂੰ ਡਰਾਈਵ ਕਰ ਰਹੇ ਹਾਂ, ਦਿਨ ਨੂੰ ਕਰ ਰਹੇ ਹਾਂ।
ਉਹ ਤਾਂ ਹੈ।
ਇੱਥੇ ਜਿਹੜਾ ਹਨੇਰਾ ਹੁੰਦਾ ਬਹੁਤ ਜ਼ਿਆਦਾ ਹੁੰਦਾ, ਸੋ ਇਸ ਲਈ ਮੈਨੂੰ ਇਹ ਵੀ ਬਾਰਡਰ ਕ੍ਰਾਸ ਕਰ ਜਾਈਏ ਲੋਏ ਲੋਏ, ਜੇ ਬਾਰਡਰ ਕ੍ਰਾਸ ਕਰ ਗਏ ਅੱਗੇ ਤਾਂ ਕੋਈ ਪ੍ਰੋਬਲਮ ਨਹੀਂ।
ਯਾ, ਲੂਈ ਲੂਈ।
ਹਨੇਰੇ 'ਚ ਮੈਨੂੰ ਥੋੜ੍ਹਾ ਜਿਹਾ ਹੁੰਦਾ ਵੀ ਡਰ ਨਹੀਂ ਲੱਗਦਾ, ਪਤਾ ਨਹੀਂ ਮੈਨੂੰ ਕੰਫਰਟੇਬਲ ਨਹੀਂ ਲੱਗਦਾ ਹਨੇਰੇ 'ਚ ਗੱਡੀ ਚਲਾਉਂਦੇ।
ਡਰ ਜਿਹਾ ਰਹਿੰਦਾ। ਚਲੋ ਐਨੀਵੇਜ਼, ਤੁਹਾਨੂੰ ਜੀ ਆਪਾਂ ਹੁਣ ਪਹੁੰਚ ਚੱਲੇ ਆ।
ਹਾਂਜੀ ਆਪਾਂ
ਫੋਕਸ ਕਰੋ ਤੁਸੀਂ ਡਰਾਈਵਿੰਗ ਤੇ।
ਹਾਂ
ਤੇ ਆਪਾਂ ਪਹੁੰਚ ਚੱਲੇ ਆ ਆਪਾਂ ਆਪਣੇ ਬਾਰਡਰ ਤੇ।
ਆ ਗਿਆ, ਆ ਗਿਆ।
ਆਹ ਦੇਖੋ, ਬੋਰਡ ਆ ਗਿਆ ਹਾਲੈਂਡ ਦਾ।
ਇੱਥੇ ਲਿਖਿਆ ਹੋਇਆ ਨੀਦਰਲੈਂਡ 1 ਕਿਲੋਮੀਟਰ, ਕਿ 1 ਕਿਲੋਮੀਟਰ ਬਾਅਦ ਜਿਹੜਾ ਆ ਉਹ ਨੀਦਰਲੈਂਡ ਆ ਜਾਣਾ।
ਤੇ ਯਾ,
ਤੇ ਤੁਸੀਂ ਇਹ ਦੇਖਿਓ ਵੀ ਇੱਥੇ ਕੋਈ ਸਾਨੂੰ ਸਪੀਡ ਘੱਟ ਕਰਨ ਦੀ ਲੋੜ ਨਹੀਂ।
ਨਾ,
ਇੱਥੇ ਅਸੀਂ 120, 100 ਜਾਂ 120 ਦੀ ਸਪੀਡ ਆ, ਉਹਨੇ ਤੇ ਹੀ ਜਾਣਾ ਆ।
ਉਹਨੇ ਤੇ ਹੀ ਜਾਣਾ,
ਕੋਈ ਕੰਟਰੋਲ ਨਹੀਂ ਆ, ਕੋਈ ਕੁਛ ਨਹੀਂ ਆ, ਬਿਲਕੁਲ ਖੁੱਲਾ, ਰਿਲੈਕਸ।
ਬਿਲਕੁਲ ਰਿਲੈਕਸ।
ਪਤਾ ਹੀ ਨਹੀਂ ਲੱਗਦਾ ਕਿ ਅਸੀਂ ਇੱਕ ਕੰਟਰੀ ਤੋਂ ਦੂਜੀ ਕੰਟਰੀ ਦੇ ਵਿੱਚ ਇਹ this is ਵੜ ਗਏ।
ਹਾਂ, ਵੜ ਗਏ। ਹੁਣੀ ਫੀਲ ਹੋਇਆ ਰੋਡ ਚੇਂਜ ਹੁੰਦਾ। ਆਹ ਦੇਖੋ, ਆਹ ਲੋ।
ਤੇ ਇੱਥੇ ਕੁਛ ਨਹੀਂ ਆ, ਉੱਪਰ ਕੈਮਰੇ ਲੱਗੇ ਆ। ਇਹ ਸਿਸਟਮ ਆ ਇਹਨਾਂ ਦਾ, ਇਹਨਾਂ ਨੇ ਸਕੈਨ ਕਰ ਲੈਣੀ ਕਿ ਗੱਡੀ ਅੰਦਰ ਆਈ ਕੰਟਰੀ ਦੇ।
ਯੈਸ, ਆ ਪੁਲਿਸ ਖੜੀ ਹੈ, ਜਸਟ ਟੂ ਬੀ ਸ਼ੋਰ।
ਔਰ ਹਾਂ, ਅਦਰਵਾਈਜ਼ ਇੱਦਾਂ ਹੀ ਹਲੋ ਜੀ, ਪਹੁੰਚ ਗਏ ਸਾਡੇ ਕੰਟਰੀ ਦੇ ਵਿੱਚ ਵੜਦੇ ਹੀ ਆ ਗਿਆ ਪਹਿਲਾ ਪੈਟਰੋਲ।
ਆਹ ਦੇਖੋ ਲਾਈਟ। ਹੈਲੋ ਗਾਇਸ, ਆਪਾਂ ਪਹੁੰਚ ਚੱਲੇ ਡੈਨ ਹਾਗ ਤੇ ਬਸ ਆਹ ਇੱਥੇ ਆਪਣਾ ਮਤਲਬ ਕਿ ਵਲੌਗ ਐਂਡ ਕਰਨਾ ਸੀ। ਤੇ ਕੀ ਕਹਿਣਾ ਚਾਹੋਗੇ ਮਾਮ ਤੁਸੀਂ?
ਕੁਝ ਨਹੀਂ, ਡੈਨ ਹਾਗ ਕਹਿਣ ਤੋਂ ਮਤਲਬ ਹੈ ਕਿ ਅਸੀਂ ਆਪਣੇ ਸ਼ਹਿਰ 'ਚ ਵਾਪਸ ਪਹੁੰਚ ਗਏ ਹਾਂ ਜਰਮਨ ਤੋਂ ਘੁੰਮ ਕੇ।
ਠੀਕ ਆ ਜੀ।
It was a wonderful day, ਬਹੁਤ ਮਜ਼ਾ ਆਇਆ। ਔਰ the best part ਸੀਗਾ ਕਿ ਅਸੀਂ ਜਿਹੜਾ ਉਹਨਾਂ ਨੂੰ ਮਿਲੇ ਜਾ ਕੇ, ਔਰ ਉਹ ਇਸ ਵਲੌਗ ਦਾ ਸਭ ਤੋਂ ਬੈਸਟ ਪਾਰਟ ਸੀਗਾ ਸਾਡਾ। ਤੇ ਮਿਲਦੇ ਹਾਂ ਆਪਾਂ ਆਪਣੇ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਮਿਲਦੇ ਆ ਫਿਰ।